ਅੱਜ ਅਸੀਂ ਇੱਕ ਐਸੇ ਸ਼ਬਦ ਦੀ ਗੱਲ ਕਰਾਂਗੇ ਜਿਸ ਦਾ ਜਾਪ ਰਾਤ ਦੇ ਤੀਜੇ ਪਹਿਰ ਭਾਵ ਅੰਮ੍ਰਿਤ ਵੇਲੇ ਸਾਨੂੰ ਅਣਗਿਣਤ ਬਰਕਤਾਂ ਬਖਸ਼ਦਾ ਹੈ। ਇਹ ਉਹ ਸਮਾਂ ਹੈ ਜਦੋਂ ਪਰਮਾਤਮਾ ਖੁਦ ਕਹਿੰਦੇ ਹਨ, ਤੂੰ ਮੰਗ ਜੋ ਮੰਗਣਾ ਚਾਹੁੰਦਾ ਹੈ, ਮੈਂ ਤੈਨੂੰ ਦੇਵਾਂਗਾ। ਜੋ ਵੀ ਸਵਾਲ ਤੁਹਾਡੇ ਮਨ ਵਿੱਚ ਹੈ, ਉਸ ਦਾ ਜਵਾਬ ਤੁਸੀਂ ਇਸ ਵੇਲੇ ਪਰਮਾਤਮਾ ਤੋਂ ਪੁੱਛ ਸਕਦੇ ਹੋ। ਜੇਕਰ ਇਸ ਸਮੇਂ ਤੁਹਾਡੀ ਜਾਗ ਖੁੱਲਦੀ ਹੈ ਤਾਂ ਖੁਦ ਨੂੰ ਬੜੇ ਹੀ ਭਾਗਾਂ ਵਾਲੇ ਅਤੇ ਕਰਮਾਂ ਵਾਲੇ ਸਮਝੋ, ਕਿਉਂਕਿ ਵਾਹਿਗੁਰੂ ਜੀ ਨੇ ਖੁਦ ਤੁਹਾਨੂੰ ਇਹ ਮੌਕਾ ਦਿੱਤਾ ਹੈ। ਇਹ ਸਮਾਂ ਗੁਰੂ ਸਾਹਿਬ ਜੀ ਦੇ ਉਹਨਾਂ ਅਨਮੋਲ ਬਚਨਾਂ ਨੂੰ ਯਾਦ ਕਰਨ ਦਾ ਹੈ ਜਿਹੜੇ ਸਾਡੇ ਜੀਵਨ ਨੂੰ ਰੌਸ਼ਨ ਕਰਦੇ ਹਨ। ਰਾਤ ਨੂੰ ਜਦੋਂ ਵੀ ਅੱਖ ਖੁੱਲੇ, ਬਸ ਚੌਂਕੜੀ ਮਾਰ ਕੇ ਮਨ ਨੂੰ ਇਕਾਗਰ ਕਰਕੇ ਇਹ ਸ਼ਬਦ 5 ਵਾਰ ਪੜ੍ਹੋ। ਜੇ ਚੌਂਕੜੀ ਨਾ ਵੀ ਮਾਰ ਸਕੋ ਤਾਂ ਲੇਟੇ ਲੇਟੇ ਹੀ ਸੱਚੇ ਮਨ ਨਾਲ ਇਸ ਨੂੰ ਪੜ੍ਹੋ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਇਸ ਪਵਿੱਤਰ ਸ਼ਬਦ ਦਾ ਜਾਪ ਲਗਾਤਾਰ ਕਰਦੇ ਰਹਿਣ ਨਾਲ ਵਾਹਿਗੁਰੂ ਜੀ ਤੁਹਾਡੇ ਤੇ ਆਪ ਕਿਰਪਾ ਕਰਨਗੇ।